ਦਇਆ ਸਿੰਘ ਦਇਆ ਸਿੰਘ ਸਾਈਡ ਤੇ ਕਰਕੇ ਕਹਿੰਦਾ, ਖਾਲਸਾ ਪੰਥ, ਤੁਹਾਨੂੰ ਪਤਾ ਹੈ ਜਿੱਦਣ ਗੁਰੂ ਗੋਬਿੰਦ ਸਿੰਘ ਸਾਨੂੰ ਅੰਮ੍ਰਿਤ ਛਕਾਇਆ ਸੀ, ਫਿਰ ਸਾਡੇ ਕੋਲੋਂ ਛਕਿਆ ਸੀ ਤੇ ਸਾਨੂੰ ਕਿਹਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰ ਪੂਰਾ। ਅਸੀਂ ਗੁਰੂ ਗੋਬਿੰਦ ਸਿੰਘ ਦੇ ਉਹ ਹਿਸਾਬ ਦੇ ਨਾਲ ਅੰਮ੍ਰਿਤ ਛਕਾਉਣ ਟਾਈਮ ਪੂਰੇ ਗੁਰੂ ਬਣ ਕੇ ਅੰਮ੍ਰਿਤ ਛਕਾਇਆ ਨਾ। ਗੁਰੂ ਗੋਬਿੰਦ ਸਿੰਘ ਤਾਂ ਹੀ ਤੇ ਕਿਹਾ ਜਾਂਦਾ ਹੈ, ਵਾ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੁਣ ਗੁਰੂ ਤੇ ਚੇਲੇ ਦੀ ਗੱਲ ਹੋਣ ਲੱਗੀ। ਭਾਈ ਦਇਆ ਸਿੰਘ ਕਿਹਾ, ਮਤਾ ਪਾਸ ਕਰੋ, ਆਪਾਂ ਗੁਰੂ ਗੋਬਿੰਦ ਸਿੰਘ ਨੂੰ ਹੁਕਮ ਦੇਣਾ ਹੁਣ ਜਾ ਕੇ। ਸਾਰੇ ਸਿੰਘ ਕਹਿੰਦੇ, ਫਿਰ ਤੁਸੀਂ ਆਗੂ ਹੋ, ਕਰੋ ਚੱਲੋ, ਨਾਲ ਚੱਲਦੇ ਆ। ਹੁਣ ਉੱਥੇ ਵੀ ਕਵੀ ਨੇ ਬੜੇ ਸੋਹਣਾ ਖਿਆਲ ਪ੍ਰਗਟ ਕੀਤਾ ਹੈ, ਗੋਬਿੰਦ ਸਿੰਘ ਪੰਥ ਤੈਨੂੰ ਹੁਕਮ ਕਰਦਾ ਹੈ, ਇੱਥੇ ਘੜੀ ਲੰਘਾਉਣ ਦੀ ਆਗਿਆ ਨਹੀਂ, ਇੱਕ ਘੜੀ ਵੀ ਤੂੰ ਇੱਥੇ ਖਲੋ ਨਹੀਂ ਸਕਦਾ, ਜਾਓ ਨਿਕਲ ਜਾਓ ਇਸ ਗੜੀ ਦੇ ਵਿੱਚੋਂ, ਪੰਥ ਹੁਕਮ ਦਿੰਦਾ। ਗੁਰੂ ਨੇ ਉਸ ਪੰਥ ਨੂੰ kalgi ਸਜਾਈ, ਰੌਲਾ ਹੀ ਨਹੀਂ ਹੈ ਜੀਵਨ ਸਿੰਘ ਨੂੰ ਸਜਾਈ ਕਿ ਸੰਗਤ ਸਿੰਘ ਨੂੰ ਸਜਾਈ, ਆਹ ਤੇ ਰੌਲਾ ਹੀ ਨਹੀਂ ਹੈ ਕੋਈ ਵੀ ਸਾਡਾ। ਉਹਨਾਂ ਨੂੰ kalgi ਸਜਾਈ ਜਿਨ੍ਹਾਂ ਵਿੱਚ ਜਾਤੀਵਾਦ ਨਹੀਂ ਸੀ, ਜਿਨ੍ਹਾਂ ਵਿੱਚ ਤੇਰ ਮੇਰ ਨਹੀਂ ਸੀ, ਜਿਹੜੇ ਕਹਿੰਦੇ ਸੀ ਸਜਾ kalgi ਸਵੇਰ ਨੂੰ ਆਹੂ ਲਾ ਕੇ ਰੱਖ ਦਿਆਂਗੇ ਦੁਸ਼ਮਣ ਦੇ, ਤੇਰੇ ਵਾਂਗ ਤੀਰ ਚਲਾਵਾਂਗੇ, ਕੱਲੀ ਸ਼ਕਲ ਨਹੀਂ ਤੇਰੇ ਨਾਲ ਮਿਲਦੀ, ਤੇਰੀ ਰਹਿਮਤ ਅੰਦਰ ਏ, ਲਾ ਭੱਥਾ ਮੋਢੇ ਦੇ ਉੱਤੇ, ਸਵੇਰੇ ਵੇਖੀ ਬਾਣ ਤੇਰੇ ਹੋਣਗੇ, ਤਾਕਤ ਤੇਰੀ ਹੋਏਗੀ, kalgi ਵੀ ਤੇਰੀ, ਜੋੜਾ ਵੀ ਤੇਰਾ, ਘੋੜਾ ਵੀ ਤੇਰਾ, ਕੁਛ ਵੀ ਨਹੀਂ ਹੈ। ਕਿਹਨੂੰ kalgi ਸਜਾਈ? ਹੁਣ ਵੇਖੋ ਸੰਗਤ ਸਿੰਘ, ਅਰਥ ਹੀ ਬੜਾ ਪਿਆਰਾ ਹੈ। ਆਹ ਸੰਗਤ ਨੂੰ kalgi ਸਜਾਈ, ਬੰਦੇ ਦਾ ਰੌਲਾ ਹੀ ਨਹੀਂ ਹੈ ਕੋਈ ਵੀ ਸਾਡਾ।